ਤੁਸੀਂ ਜੰਗਲ 'ਚ ਮੰਗਲ ਲਾਇਆ ਹੋਇਆ, ਕਿਵੇਂ ਸੋਚਿਆ ਕਿ ਖੇ ਖੇਤ 'ਚ ਹੀ ਘੁਲਾੜ ਲਾ ਲਈਏ?
ਹਾਂਜੀ ਹਾਂਜੀ। ਮੇਰੇ ਦਾਦਾ ਜੀ ਵੱਲੋਂ ਸ਼ੁਰੂ ਕੀਤਾ ਹੋਇਆ ਜੀ ਇਹ, ਐਜ it is ਹੀ ਚੱਲਿਆ ਆਉਂਦਾ।
ਹੂੰ
ਅਸੀਂ ਤਾਂ ਕੋਸ਼ਿਸ਼ ਕਰੀ ਹੈ ਇਹਨੂੰ ਵੀ ਐਟਲੀਸਟ ਅਸੀਂ ਉਹਨੂੰ ਕੈਰੀ ਔਨ ਰੱਖ ਸਕੀਏ। ਬੱਚੇ ਬਾਹਰ ਨੇ ਜੀ, ਤੇ ਮੈਂ ਇੱਥੇ ਜੋ ਮੇਰੇ ਮਤਲਬ ਪੁਰਖਿਆਂ ਦੀ ਜਾਇਦਾਦ ਹੈਗੀ ਆ, ਜਿੰਨੀ ਵੀ ਦਿੱਤੀ ਹੋਈ ਆ ਉਹਨਾਂ ਨੇ, ਉਹਨੂੰ ਸਾਂਭਣ ਦੀ ਕੋਸ਼ਿਸ਼ ਕਰ ਰਿਹਾ ਵੀ ਉਹਨੂੰ as it is carry on ਰੱਖਿਆ ਜਾਵੇ। ਮੈਂ ਤਾਂ ਤੁਸੀਂ ਕਿਸੇ ਨੂੰ ਵੀ ਪਿੰਡ 'ਚ ਪੁੱਛ ਸਕਦੇ ਹੋ ਵੀ ਪੁਰਾਣੇ ਟਾਈਮਾਂ 'ਚ ਮੈਂ ਕਦੇ ਆਪਣੇ ਖੇਤ 'ਚ ਵੀ ਨਹੀਂ ਸੀ ਆਉਂਦਾ, ਮੈਨੂੰ ਪਤਾ ਨਹੀਂ ਸੀ ਹੁੰਦਾ ਵੀ ਰਿਓ ਕਿਵੇਂ ਪੈਣਾ, ਕਿਹੜੀ ਫਸਲ ਕਦੋਂ ਬੀਜਣੀ ਹੈ, ਕਿਉਂਕਿ ਆਨੰਦ ਦੇ ਵਿੱਚ ਆ ਮਤਲਬ ਕੀ ਮੈਂ ਕਹਿੰਦਾ ਜੀ ਮੈਂ ਦੁਨੀਆ ਦਾ ਰਾਜਾ, ਮੈਂ ਇਹ ਕਹਿ ਸਕਦਾ ਅੱਜ ਦੀ ਡੇਟ ਦੇ ਵਿੱਚ।
ਹੂੰ ਯਾਨੀ ਮਨ ਨੂੰ ਸਕੂਨ ਹੈ। ਬਹੁਤ ਸਾਰੇ ਆਪਾਂ ਘੁਲਾੜਾਂ ਤੇ ਦੇਖਿਆ, ਘੁਲਾੜੀਆਂ ਤੇ ਦੇਖਿਆ, ਉਹ ਕਹਿੰਦੇ ਜੀ ਸੌਂਫ ਵਾਲਾ ਗੁੜ ਤਿਆਰ ਕਰਤਾ, ਇਹ ਗੁੜ ਤਿਆਰ ਕਰਤਾ, ਗੁਲਕੰਦ ਵਾਲਾ ਗੁੜ ਤਿਆਰ ਕਰਤਾ, ਬੜੀ ਵੈਰਾਈਟੀ ਤਿਆਰ ਕਰ ਦਿੰਦੇ ਆ।
ਹਾਂਜੀ,
ਤੁਹਾਡੇ ਕੋਲ ਵੀ ਕੋਈ ਐਕਸਟਰਾ ਹੈਗੀ ਹੈ ਕਿ ਨਹੀਂ, ਤੁਸੀਂ ਦੋ ਹੀ ਚੀਜ਼ਾਂ ਤਿਆਰ ਕਰਦੇ ਹੋ?
ਸਾਡੇ ਕੋਲੇ ਇਦਾਂ ਜੀ, ਸਾਡੀ ਇਹਦੀ ਡਿਮਾਂਡ ਨਹੀਂ ਸਾਡੇ ਕੋਲੋਂ ਪੂਰੀ ਹੁੰਦੀ ਗੁੜ ਤੇ ਸ਼ੱਕਰ ਦੀ।
ਹੂੰ
ਅਸੀਂ
ਬੰਦਾ ਸੋਚਦਾ ਹੁੰਦਾ ਵੀ ਕਮਾਈ ਪੁੱਛੋ, ਕਮਾਈ ਕਿੰਨੀ ਹੋ ਜਾਂਦੀ ਹੈ?
ਹਾਂਜੀ, ਕਮਾਈ ਤੁਸੀਂ ਦੇਖੋ ਜੀ, ਅਸੀਂ ਡੇਢ ਸੌ ਰੁਪਏ ਕਿਲੋ ਦਿੰਦੇ ਆ।
ਹੂੰ
ਤੁਸੀਂ ਖੁਦ ਕੈਲਕੂਲੇਟਰ ਲਾ ਲਓ ਵੀ ਕਿੰਨੇ ਪੈਸੇ ਬਣਦੇ ਆ। ਪੱਚੀ ਸਾਲ ਪੁਰਾਣੀ ਆ, ਇਹ ਤੋਂ ਪਹਿਲਾਂ ਅਸੀਂ ਜਿਹੜੀ ਉਹ ਦੇਤੀ ਸੀਗੀ, ਅਸੀਂ ਇਹ ਲੈ ਆਂਦੀ ਸੀ ਦੇ ਕੇ।
ਹੂੰ ਹਾਂ ਕਿੰਨੀ ਦੇਰ ਦੀ ਹੈਗਾ ਪ੍ਰੋਸੀਜਰ ਹੁੰਦਾ, ਕਿੰਨੀ ਦੇਰ ਦੇ ਵਿੱਚ ਗੁੜ ਇਹ ਤਿਆਰ ਹੋ ਜਾਂਦਾ?
ਤਕਰੀਬਨ ਆਹ ਦਿਨਾਂ ਦੇ ਵਿੱਚ ਸਰਦੀ 'ਚ ਪੰਤਾਲੀ ਕੁ ਮਿੰਟ ਲੱਗਦਾ ਵਾ।
ਹੂੰ
ਉਦੋਂ ਬਾਅਦ ਦੇ ਵਿੱਚ ਜਿਹੜਾ ਜਦੋਂ ਇਹ ਗਰਮ ਹੋ ਜਾਂਦੀ ਆ ਤੇ ਗਾਹਾਂ ਫਰਵਰੀ ਦੇ ਵਿੱਚ ਆਪਾਂ ਚਲੇ ਜਾਂਦੇ ਆ, ਫਰਵਰੀ ਦੇ ਵਿੱਚ ਜਿਹੜਾ ਇਹਨੂੰ ਤੀਹ ਤੋਂ ਪੈਂਤੀ ਮਿੰਟ ਲੱਗਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਅਕਸਰ ਹੀ ਆਪਣੇ ਸਮਾਜ ਦੇ ਵਿੱਚ ਕਿਹਾ ਜਾਂਦਾ ਕਿ ਜੇਕਰ ਕਿਸੇ ਵਿਅਕਤੀ ਨੇ ਕੋਈ ਕਿੱਤਾ ਸ਼ੁਰੂ ਕਰਨਾ ਹੋਵੇ, ਕੋਈ ਦੁਕਾਨ ਸ਼ੁਰੂ ਕਰਨੀ ਹੋਵੇ, ਵਪਾਰ ਸ਼ੁਰੂ ਕਰਨਾ ਹੋਵੇ, ਤਾਂ ਚੰਗੀ ਅਪਰੋਚ ਹੋਣੀ ਚਾਹੀਦੀ ਹੈ, ਚੰਗੀ ਲੋਕੇਸ਼ਨ ਹੋਣੀ ਚਾਹੀਦੀ ਹੈ, ਤਾਂ ਜੋ ਜੀਟੀ ਰੋਡ ਤੋਂ ਆਵੇ ਜਾਂ ਕਿਸੇ ਹੋਰ ਚੌਰਾਹੇ ਤੋਂ ਆਵੇ, ਬੰਦੇ ਨੂੰ ਉਹ ਦੁਕਾਨ ਤੇ ਵਪਾਰ ਨਜ਼ਰ ਆਉਣਾ ਚਾਹੀਦਾ। ਪਰ ਸਾਡੇ ਬਜ਼ੁਰਗਾਂ ਨੇ ਇੱਕ ਗੱਲ ਅਕਸਰ ਕਹਿ ਦਿੰਦੇ ਸੀ ਕਿ ਜੰਗਲ ਦੇ ਵਿੱਚ ਮੰਗਲ ਲਾ ਲਿਆ। ਅੱਜ ਅਸੀਂ ਪਿੰਡ ਧਮੋਟ ਦੇ ਵਿੱਚ ਆ, ਜਿੱਥੇ ਬਾਈ ਰਿੰਕੂ ਸਾਡੇ ਨਾਲ ਹੈ।
ਅਸਲ ਦੇ ਵਿੱਚ ਜਿਨ੍ਹਾਂ ਨੇ ਜੰਗਲ ਦੇ ਵਿੱਚ ਮੰਗਲ ਲਾਇਆ ਹੋਇਆ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਦਿਖਾ ਦੇਵੇ। ਸਾਰੇ ਪਾਸੇ ਆਲੇ ਦੁਆਲੇ ਖੇਤ ਨੇ, ਇਹ ਬਾਈ ਉਹਨਾਂ ਦਾ ਖੂਹ ਹੈ ਤੇ ਇੱਧਰ ਬਾਈ ਉਹਨਾਂ ਦਾ ਘੁਲਾੜ ਚੱਲਦਾ, ਜਿਹਨੂੰ ਕਹਿ ਦਿੰਦੇ ਆ ਦਾਦੇ ਪੋਤੇ ਦਾ। ਪਹਿਲਾਂ ਤਾਂ ਘੁਲਾੜ ਕਹਿੰਦੇ ਹੁੰਦੇ ਸੀ, ਹੁਣ ਇਹਨਾਂ ਦਾ ਜਿਹੜਾ ਬੇਟਾ ਹੈ ਉਹ ਵੀ ਕੈਨੇਡਾ ਦੇ ਉੱਤੋਂ ਆ ਗਿਆ। ਹੁਣ ਕਿਹਾ ਜਾ ਸਕਦਾ ਕਿ ਦਾਦੇ ਪੋਤੇ ਤੇ ਪੜਪੋਤੇ ਦਾ ਘੁਲਾੜ। ਬਾਈ ਸਾਡੇ ਨਾਲ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਬਾਈ ਸਭ ਤੋਂ ਪਹਿਲਾਂ ਤੁਸੀਂ ਜੰਗਲ 'ਚ ਮੰਗਲ ਲਾਇਆ ਹੋਇਆ, ਕਿਵੇਂ ਸੋਚਿਆ ਕਿ ਖੇ ਖੇਤ 'ਚ ਹੀ ਘੁਲਾੜ ਲਾ ਲਈਏ?
ਹਾਂਜੀ ਹਾਂਜੀ। ਇਹ ਸਾਡੇ ਮੇਰੇ ਦਾਦਾ ਜੀ ਵੱਲੋਂ ਸ਼ੁਰੂ ਕੀਤਾ ਹੋਇਆ ਜੀ, ਇਹ ਐਜ it is ਹੀ ਚੱਲਿਆ ਆਉਂਦਾ।
ਹੂੰ
ਅਸੀਂ ਤਾਂ ਕੋਸ਼ਿਸ਼ ਕਰੀ ਹੈ ਇਹਨੂੰ ਵੀ ਐਟਲੀਸਟ ਅਸੀਂ ਉਹਨੂੰ ਕੈਰੀ ਔਨ ਰੱਖ ਸਕੀਏ, ਜਿਹੜਾ ਸਿਸਟਮ ਸਾਡਾ ਚੱਲਦਾ ਹੈਗਾ ਪੁਰਾਤਨ ਚੱਲਿਆ ਆਉਂਦਾ ਜੀ।
ਹੂੰ ਹੂੰ
ਬਾਕੀ ਇਹ ਆ ਵੀ ਜੇ ਤੁਹਾਡੇ ਕੋਲੇ ਕੁਆਲਿਟੀ ਹੈਗੀ ਆ ਤਾਂ ਲੋਕ ਤੁਹਾਨੂੰ ਆਪ ਹੀ ਲੱਭ ਲੈਂਦੇ ਆ ਜੀ।
ਵੈਸੇ ਤੁਹਾਡਾ ਮੇਨ ਕਿੱਤਾ ਕੀ ਹੈਗਾ?
ਮੈਂ ਹੁਣ ਐਟ ਪ੍ਰੈਜ਼ੈਂਟ ਤਾਂ ਖੇਤੀਬਾੜੀ ਇਹ ਕਰਦਾ ਜੀ।
ਹੂੰ
ਹਾਂਜੀ, ਪਹਿਲਾਂ ਮੈਂ ਬਿਜ਼ਨਸ ਕਰਦਾ ਸੀਗਾ ਜੀ।
ਕਾਹਦਾ ਬਿਜ਼ਨਸ ਕਰਦੇ ਸੀਗੇ?
ਮੈਂ ਸਰ ਪਹਿਲਾਂ ਸੀਸੀਟੀਵੀ ਇੰਪੋਰਟ ਕਰਦਾ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਜੀ।
ਹੂੰ
ਉਸ ਤੋਂ ਬਾਅਦ ਚ ਮੈਂ ਛੱਡਤਾ ਸੀ। ਉਸ ਤੋਂ ਬਾਅਦ ਮੈਨੂੰ ਥੋੜੀ ਬ੍ਰੇਨ ਟਿਊਮਰ ਦੀ ਪ੍ਰੋਬਲਮ ਹੋ ਗਈ ਸੀ ਤੇ ਹੁਣ ਬਸ ਮੈਂ ਬੱਚੇ ਬਾਹਰ ਨੇ ਜੀ, ਤੇ ਮੈਂ ਇੱਥੇ ਜੋ ਮੇਰੇ ਮਤਲਬ ਪੁਰਖਿਆਂ ਦੀ ਜਾਇਦਾਦ ਹੈਗੀ ਆ, ਜਿੰਨੀ ਵੀ ਦਿੱਤੀ ਹੋਈ ਆ ਉਹਨਾਂ ਨੇ, ਉਹਨੂੰ ਸਾਂਭਣ ਦੀ ਕੋਸ਼ਿਸ਼ ਕਰ ਰਿਹਾ ਵੀ ਉਹਨੂੰ as it is carry on ਰੱਖਿਆ ਜਾਵੇ।
ਹੂੰ ਜਿਵੇਂ ਤੁਸੀਂ ਕਿਹਾ ਬਾਈ ਮੈਂ ਸੀਸੀਟੀਵੀ ਕੈਮਰੇ ਦਾ ਕੰਮ ਕਰ ਰਹੀ। ਅਕਸਰ ਸਾਡੇ ਜਿਹੜੇ ਕਿਸਾਨ ਨੇ ਉਹ ਕਹਿ ਵੀ ਦਿੰਦੇ ਆ ਜਿਹੜਾ ਖੇਤੀ ਹੈ ਘਾਟੇ ਦਾ ਸੌਦਾ, ਪਰ ਤੁਸੀਂ ਸੀਸੀਟੀਵੀ ਕੈਮਰੇ ਦੇ ਕਾਰੀਗਰ ਵੀ ਹੋਵੋਗੇ, ਹੱਥੀਂ ਕੰਮ ਜਾਣਦੇ ਹੋਵੋਗੇ ਨਾ, ਉਹ ਛੱਡ ਕੇ ਮੁੜ ਖੇਤੀ ਵੱਲ, ਮੁੜ ਘੁਲਾੜ ਵੱਲ ਆ ਗਏ ਹੈ ਨਾ, ਕਿਵੇਂ ਲੱਗਿਆ ਉੱਥੇ ਤੇ ਇਹਦੇ ਚ ਕਿੰਨਾ ਕੁ ਫਰਕ ਨਜ਼ਰ ਆਇਆ?
ਹਾਂਜੀ ਹਾਂਜੀ ਹਾਂਜੀ। ਬਾਈ ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਉੱਥੇ ਨਾਲੋਂ ਇੱਥੇ ਇੱਕ ਸਕੂਨ, ਇੱਕ ਆਨੰਦ, ਮਤਲਬ ਉੱਥੇ ਤੁਸੀਂ ਰੇਸ ਦੇ ਵਿੱਚੋਂ ਕੰਪੀਟੀਸ਼ਨ ਆ ਡੇ ਬਾਈ ਡੇ ਬਹੁਤ ਟਫ ਹੁੰਦਾ ਜਾ ਰਿਹਾ।
ਹੂੰ ਕੰਪੀਟੀਸ਼ਨ ਚ।
ਤੁਸੀਂ ਵੱਡੇ ਜਿਹੜੇ ਜਾਇੰਟ ਨੇ ਉਹਨਾਂ ਨੂੰ ਕਿੱਦਾਂ ਤੁਸੀਂ ਮਤਲਬ ਚੈਲੰਜ ਕਰ ਸਕਦੇ ਹੋ ਨਾ। ਤੁਹਾਡੇ ਤੋਂ ਬਹੁਤ ਵੱਡੇ ਵੱਡੇ ਬਿਜ਼ਨਸਮੈਨ ਇੱਥੇ ਬੈਠੇ ਹੈਗੇ ਆ।
ਹੂੰ
ਖੇਤੀ ਇੱਕ ਇਦਾਂ ਦਾ ਧੰਦਾ ਵੀ ਇਹ ਸਾਡਾ ਪਿਤਾ ਪੁਰਖੀ ਆ, ਇਹ ਬਲੱਡ ਦੇ ਵਿੱਚ ਹੁੰਦਾ ਕਿਸਾਨ ਕਿਸਾਨ ਮਜ਼ਦੂਰ ਦੇ।
ਹੂੰ ਹੂੰ
ਸੋ ਇਹਨੂੰ ਕਰਨਾ ਕੋਈ ਬਾਹਲਾ ਕੋਈ ਔਖੀ ਗੱਲ ਨਹੀਂ, ਮੈਨੂੰ ਤਾਂ ਕੋਈ ਔਖਾ ਨਹੀਂ ਲੱਗਿਆ ਹੈਗਾ, ਹਨਾ ਜੀ।
ਹੂੰ
ਮੈਂ ਤਾਂ ਤੁਸੀਂ ਕਿਸੇ ਨੂੰ ਵੀ ਪਿੰਡ 'ਚ ਪੁੱਛ ਸਕਦੇ ਹੋ ਵੀ ਪੁਰਾਣੇ ਟਾਈਮਾਂ 'ਚ ਮੈਂ ਕਦੇ ਆਪਣੇ ਖੇਤ 'ਚ ਵੀ ਨਹੀਂ ਸੀ ਆਉਂਦਾ, ਮੈਨੂੰ ਪਤਾ ਨਹੀਂ ਸੀ ਹੁੰਦਾ ਵੀ ਰਿਓ ਕਿਵੇਂ ਪੈਣਾ, ਕਿਹੜੀ ਫਸਲ ਕਦੋਂ ਬੀਜਣੀ ਹੈ, ਕਿਉਂਕਿ ਮੇਰੇ ਫਾਦਰ ਪਿਤਾ ਜੀ, ਮੇਰੇ ਦਾਦਾ ਜੀ, ਸਾਡੇ ਚਾਚਾ ਜੀ, ਇਹ ਸਾਰਾ ਕੰਮ ਉਹ ਆਪ ਦੇਖਦੇ ਸੀ, ਬੜੇ ਮਿਹਨਤੀ ਸੀਗੇ।
ਹੂੰ ਹੂੰ
ਅਸੀਂ ਕਦੇ ਵਰਕਰ ਵੀ ਨਹੀਂ ਸੀ ਰੱਖਿਆ, ਜਿੰਨੀ ਵੀ ਸਾਡੀ ਜਿਹੜੀ ਖੇਤੀ ਦੀ ਉਪਜ ਸੀ ਉਹ ਖੁਦ ਕਰਦੇ ਸੀਗੇ।
ਹੂੰ ਬਈ ਤੁਸੀਂ ਕਿਹਾ ਕਿ ਮੈਂ ਤਾਂ ਕਦੇ ਖੇਤ 'ਚ ਵੀ ਨਹੀਂ ਆਇਆ ਸੀ, ਫਿਰ ਕਿੰਨੀ ਸਾਲ ਦੀ ਉਮਰ ਦੇ ਵਿੱਚ ਖੇਤ 'ਚ ਆਏ?
ਹਾਂਜੀ,
ਕਿਉਂਕਿ ਖੇਤ 'ਚ ਤਾਂ ਕਹਿ ਦਿੰਦੇ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ।
ਪੈਂਤੀ ਸਾਲ ਦੀ ਉਮਰ 'ਚ ਆਇਆ ਜੀ ਮੈਂ, ਹੁਣ ਮੇਰੀ ਛਿਆਲੀ ਸਾਲ ਦੀ ਉਮਰ ਹੈ ਜੀ।
ਹਾਂ, ਪੈਂਤੀ ਸਾਲ ਬੰਦੇ ਨੇ ਖੇਤ 'ਚ ਪੈਰ ਨਾ ਧਰਿਆ ਵਾ, ਉਸ ਤੋਂ ਬਾਅਦ ਇੱਕਦਮ ਖੇਤੀ 'ਚ ਆਉਣਾ, ਤਾਂ ਆਪਣੇ ਆਪ ਨੂੰ ਢਾਲਿਆ ਕਿਵੇਂ?
ਹਾਂਜੀ, ਇਹ ਜਦੋਂ ਜ਼ਿੰਦਗੀ ਦਾ ਜੀ, ਇਹਨੂੰ ਕਹਿੰਦੇ ਆ ਲਿਵਿੰਗ ਬਿਲੋ ਇਨਫਿਨਿਟੀ।
ਹੂੰ
ਮੈਂ ਹਾਈਐਸਟ ਪੀਕ ਤੇ ਜਾ ਕੇ ਦੇਖ ਲਿਆ। ਉੱਨੀ ਸੌ ਨੜਿਨਵੇਂ ਦੇ ਵਿੱਚ ਮੇਰੇ ਕੋਲ ਤਿੰਨ ਕਾਰਾਂ ਹੁੰਦੀਆਂ ਸੀ, ਕਿਸੇ ਨੂੰ ਵੀ ਪਿੰਡ 'ਚ ਤੁਸੀਂ ਪੁੱਛ ਸਕਦੇ ਹੋ।
ਹੂੰ
ਬਹੁਤ ਵਧੀਆ ਐਸਟੈਬਲਿਸ਼ ਮੇਰਾ ਬਿਜ਼ਨਸ ਸੀਗਾ।
ਹੂੰ
ਉਦੋਂ ਤੋਂ ਹੀ ਮੈਂ ਬਿਜ਼ਨਸ ਲਾਈਨ 'ਚ ਆ ਆਫਟਰ ਗ੍ਰੈਜੂਏਸ਼ਨ, ਤੇ ਬਟ ਉੱਥੇ ਕੋਈ ਚੈਨ ਨਾਂ ਦੀ ਚੀਜ਼ ਹੈ ਨਹੀਂ ਸੀ।
ਹੂੰ ਹੂੰ
ਹੁਣ ਮੈਂ ਇੰਨੇ ਕੁ ਆਨੰਦ ਦੇ ਵਿੱਚ ਆ, ਮਤਲਬ ਕਿ ਮੈਂ ਕਹਿੰਦਾ ਜੀ ਮੈਂ ਦੁਨੀਆ ਦਾ ਰਾਜਾ, ਮੈਂ ਇਹ ਕਹਿ ਸਕਦਾ ਅੱਜ ਦੀ ਡੇਟ ਦੇ ਵਿੱਚ।
ਯਾਨੀ ਮਨ ਨੂੰ ਸਕੂਨ ਹੈ। ਬਾਈ ਅਕਸਰ ਆਪਾਂ ਖੇਤੀ 'ਚ ਵੀ ਕਹਿ ਦਿੰਦੇ ਆ ਕਿ ਮੰਡੀਕਰਨ ਨਹੀਂ ਹੈਗਾ, ਹੈ ਨਾ?
ਹਾਂਜੀ
ਜਿਵੇਂ ਆਪਾਂ ਦੇਖਿਆ, ਮੈਂ ਤਾਂ ਪਹਿਲਾਂ ਵੀ ਦੱਸਿਆ, ਤੁਸੀਂ ਖੇਤ ਦੇ ਵਿੱਚ ਕਿਹਾ ਦਾਦਾ ਜੀ ਚ ਘੁਲਾੜੀ ਚਲਾਉਂਦੇ ਹੁੰਦੇ ਸੀ, ਹਨਾ?
ਹਾਂਜੀ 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 ਹਾਂਜੀ
ਹੁਣ ਤੁਸੀਂ ਚਲਾਉਂਦੇ ਹੋ। ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਮੰਡੀਕਰਨ ਦੀ, ਹੈ ਨਾ?
ਹਾਂਜੀ ਹਾਂਜੀ।
ਸਮਾਨ ਬੰਦਾ ਤਿਆਰ ਤਾਂ ਕਰ ਲੈਂਦਾ, ਵੇਚਣਾ ਕਿੱਥੇ ਹੈ?
ਵੇਚਣਾ ਕਿੱਥੇ?
ਤੁਹਾਡਾ ਮੰਡੀਕਰਨ ਕਿੱਥੇ ਹੁੰਦਾ?
ਹਾਂਜੀ, ਸਾਡਾ ਵੱਡੀ ਗੱਲ ਇੱਥੇ ਹੀ ਹੋ ਜਾਂਦਾ ਜੀ, ਕਿਉਂਕਿ ਜਿਹੜੀ ਤੁਹਾਨੂੰ ਪਹਿਲਾਂ ਵੀ ਮੈਂ ਗੱਲ ਕਰਕੇ ਹਟਿਆ ਵੀ ਜਿਹੜੀ ਕੁਆਲਿਟੀ ਆ, ਅਗਰ ਤੁਸੀਂ ਕੁਆਲਿਟੀ ਬਣਾਉਂਦੇ ਹੋ ਤਾਂ ਤੁਹਾਨੂੰ ਬੋਲਣ ਦੀ ਲੋੜ ਨਹੀਂ ਪੈਂਦੀ, ਆਟੋਮੈਟਿਕਲੀ ਲੋਕ ਤੁਹਾਡੇ ਤੱਕ ਅਪਰੋਚ ਕਰਦੇ ਆ।
ਹੂੰ
ਤੁਸੀਂ ਕਿਤੇ ਵੀ ਕਿਸੇ ਜੰਗਲ 'ਚ ਹੀ ਬੈਠੇ ਹੋ ਚਾਹੇ, ਹੁਣ ਤੁਸੀਂ ਰੋਡ ਤੇ ਵੀ ਦੇਖਿਆ ਹੋਣਾ ਘਲਾੜੀਆਂ ਹੈਗੀਆਂ ਨੇ ਅੱਜ ਤੱਕ, ਮਤਲਬ ਇੰਨੀ ਕੁ।
ਹੂੰ ਹੂੰ ਅੱਜ ਕੱਲ੍ਹ ਦਾ ਟ੍ਰੈਂਡ ਹੀ ਬਣ ਗਿਆ, ਹਰ ਦੋ ਕਿਲੋਮੀਟਰ ਤੋਂ ਬਾਅਦ ਘੁਲਾੜੀ ਮਿਲ ਜਾਂਦੀ ਹੈ।
ਹਾਂਜੀ, ਆਪਾਂ ਚਲੋ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਡੇ ਨਾਲੋਂ ਵਧੀਆ ਹੀ ਹੋਣਗੇ ਉਹ, ਪਰ ਅਸੀਂ ਜੋ ਪੈਦਾ ਕਰਦੇ ਆ ਉਹ ਅਸੀਂ ਤੁਹਾਨੂੰ ਦੱਸ ਸਕਦੇ ਆ ਵੀ ਅਸੀਂ ਜਿਹੜਾ ਲੋਕਾਂ ਨੂੰ ਇੱਕ ਚੰਗੀ ਚੀਜ਼ ਦੇਣ ਦੀ ਕੋਸ਼ਿਸ਼ ਕਰਦੇ ਆ ਵੀ ਚਲੋ ਜਿਸ ਤਰ੍ਹਾਂ ਅਸੀਂ ਮਤਲਬ ਬਿਮਾਰੀਆਂ ਤੋਂ ਰਹਿਤ ਰਹਿਣਾ ਚਾਹੁੰਦੇ ਆ, ਚੰਗੇ ਸਰੀਰਕ ਜਿਹੜੀ ਸਾਡੀ ਹੈਗੀ ਆ ਹੈਲਥ ਜਿਹੜੇ ਚੰਗੀ, ਹਾਂਜੀ, ਤੇ ਉਹ ਅਸੀਂ ਫੂਡ ਆਪਣੇ ਲਈ ਵੀ ਪੈਦਾ ਕਰ ਰਹੇ ਆ ਤੇ ਅਸੀਂ ਲੋਕਾਂ ਨੂੰ ਵੀ, ਅਸੀਂ ਖੁਸ਼ ਕਿਸਮਤ ਆ ਭਾਗਾਂ ਵਾਲੇ ਸਮਝਦੇ ਆਪਾਂ ਨੂੰ ਆਪਣੇ ਆਪ ਨੂੰ ਕਿ ਅਸੀਂ ਲੋਕਾਂ ਨੂੰ ਵੀ ਮਤਲਬ ਜਿਹੜਾ ਇਹ ਚੀਜ਼ ਪ੍ਰੋਵਾਈਡ ਕਰਨ ਦੀ ਸਮਰੱਥਾ ਰੱਖਦੇ ਆ।
ਚੰਗਾ ਖਾਣਾ ਪੀਣਾ ਚਾਹੁੰਦੇ ਹਾਂ ਅਸੀਂ, ਹਨਾ? ਹੂੰ ਬਈ ਗੁੜ ਚ ਪੈਂਦਾ ਕੀ ਕੀ ਹੈ, ਤਿਆਰ ਕਿਵੇਂ ਹੁੰਦਾ?
ਕੁਛ ਨਹੀਂ ਪੈਂਦਾ ਜੀ ਇਹਦੇ 'ਚ ਕੀ ਪੈਣਾ, ਇਹ ਤਾਂ ਦੇਖੋ ਰਸ ਆ ਕੱਢ ਕੇ ਤੁਹਾਡੇ ਸਾਹਮਣੇ ਜਿਹੜਾ ਹੈਗਾ, ਇਹਨੂੰ ਆਪਾਂ ਗਰਮ ਕਰ ਲੈਂਦੇ ਆ, ਉਸ ਤੋਂ ਬਾਅਦ 'ਚ ਇਹਦੀ ਮੈਲ ਕੱਟੀ ਜਾਂਦੀ ਹੈ ਜੀ, ਉੱਪਰੋਂ ਮੈਲ ਲਹਿ ਜਾਂਦੀ ਹੈ, ਮੈਲ ਆ ਜਾਂਦੀ ਹੈ ਉੱਪਰ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਦੋਂ ਇਹ ਬੋਇਲਿੰਗ ਪੁਆਇੰਟ ਟੈਂਪਰੇਚਰ ਤੇ ਚਲਾ ਜਾਂਦਾ ਜੀ, ਇਹ ਰੰਗ ਬਦਲ ਜਾਂਦਾ, ਫਿਰ ਇਹਨੂੰ ਲੱਕੜੀ ਦੇ ਮਕਸੂਦ ਨਾਲ ਆਪਾਂ ਇਹਨੂੰ ਠੰਡਾ ਕਰ ਲੈਂਦੇ ਆ ਜੀ।
ਹੂੰ
ਉਸ ਤੋਂ ਬਾਅਦ ਗੰਡ 'ਚ ਪਾ ਕੇ ਚੰਡ ਦਿੰਦੇ ਆ। ਜਿਹੜਾ ਓਰੀਜਨਲ ਗੁੜ ਆ ਉਹਨੂੰ ਕੁਛ ਕਰਨ ਦੀ ਲੋੜ ਨਹੀਂ ਪੈਂਦੀ, ਉਹ ਐਜ਼ it is ਏਦਾਂ ਹੀ ਰਹੂ ਉਹ ਸਾਲ ਭਰ।
ਹੂੰ ਜਾਣੀ ਖਰਾਬ ਨਹੀਂ ਹੁੰਦਾ।
ਤੁਹਾਨੂੰ ਮੈਂ ਸਾਲ ਨਾ ਜੀ ਨਾ, ਸਾਲ ਪੁਰਾਣੀ ਸ਼ੱਕਰ ਮੈਂ ਤੁਹਾਨੂੰ ਦਿਖਾ ਸਕਦਾ ਹੈਗੀ ਆ ਸਾਡੇ ਕੋਲ।
ਨਹੀਂ, ਹੁਣ ਤੁਸੀਂ ਇੱਥੇ ਤਿਆਰ ਕੀ ਕਰਦੇ ਹੋ? ਗੁੜ ਕਰਦੇ ਹੋ, ਸ਼ੱਕਰ ਨਾਲ?
ਗੁੜ ਸ਼ੱਕਰ ਦੋਨੋਂ ਹੀ ਚੀਜ਼ਾਂ ਅਸੀਂ ਬਣਾਉਂਦੇ ਆ ਜੀ।
ਅੱਜ ਕੱਲ੍ਹ ਪਰ ਬਹੁਤ ਸਾਰੇ ਆਪਾਂ ਘੁਲਾੜਾਂ ਤੇ ਦੇਖਿਆ, ਘੁਲਾੜੀਆਂ ਤੇ ਦੇਖਿਆ, ਉਹ ਕਹਿੰਦੇ ਜੀ ਸੌਂਫ ਵਾਲਾ ਗੁੜ ਤਿਆਰ ਕਰਤਾ, ਇਹ ਗੁੜ ਤਿਆਰ ਕਰਤਾ, ਗੁਲਕੰਦ ਵਾਲਾ ਗੁੜ ਤਿਆਰ ਕਰਤਾ, ਬੜੀ ਵੈਰਾਈਟੀ ਤਿਆਰ ਕਰ ਦਿੰਦੇ ਨੇ।
ਹਾਂਜੀ,
ਤੁਹਾਡੇ ਕੋਲ ਵੀ ਕੋਈ ਐਕਸਟਰਾ ਹੈਗੀ ਹੈ ਕਿ ਨਹੀਂ, ਤੁਸੀਂ ਦੋ ਹੀ ਚੀਜ਼ਾਂ ਤਿਆਰ ਕਰਦੇ ਹੋ?
ਸਾਡੇ ਕੋਲੇ ਇਦਾਂ ਜੀ, ਸਾਡੀ ਇਹਦੀ ਡਿਮਾਂਡ ਨਹੀਂ ਸਾਡੇ ਕੋਲੋਂ ਪੂਰੀ ਹੁੰਦੀ ਗੁੜ ਤੇ ਸ਼ੱਕਰ ਦੀ।
ਹੂੰ
ਅਸੀਂ ਲੋਕਾਂ ਨੂੰ ਜਿੱਦਾਂ ਚਾਹ ਲਈ ਇੱਕ ਚੰਗਾ ਗੁੜ ਮਿੱਠਾ ਮਤਲਬ ਪ੍ਰੋਵਾਈਡ ਕਰਦੇ ਆ, ਇਹੀ ਸਾਡੀ ਜਿਹੜੀ ਖਾਸੀਅਤ ਆ। ਸ਼ੱਕਰ ਸਾਡੀ ਵਿਕਦੀ ਹੈ ਬਿਲਕੁਲ, ਬਿਮਾਰੀਆਂ ਤੋਂ ਵੀ ਰਹਿਤ ਆ ਜੀ।
ਸ਼ੂਗਰ ਤੋਂ ਰਾਹਤ ਕਰ ਦਿੰਦੇ ਹੋ।
ਦੇਖੋ ਹੁਣ ਗੁੜ ਤਾਂ ਚੀਨੀ ਤੋਂ ਲੋਕ ਤਿਆਰ ਕਰ ਕਰਕੇ ਵੇਚੀ ਜਾਂਦੇ ਆ, ਫੜੇ ਵੀ ਗਏ ਆ ਕਈ।
ਹਾਂ, ਮੈਂ ਉਹੀ ਉਹੀ ਮੇਰਾ ਸਵਾਲ ਹੈ, ਬਹੁਤ ਸਾਰੀਆਂ ਘੁਲਾੜੀਆਂ ਤੇ ਕਹਿ ਦਿੰਦੇ ਕਿ ਚੀਨੀ ਤੋਂ ਬਿਨਾਂ ਤਾਂ ਗੁੜ ਤਿਆਰ ਹੀ ਨਹੀਂ ਹੁੰਦਾ।
ਹਾਂਜੀ, ਹੁੰਦਾ ਨਹੀਂ। ਹਾਂਜੀ, ਤੁਸੀਂ ਮੇਰੇ ਕੋਲ ਖੜ ਜਿਓ ਜੀ, ਇੱਥੇ ਹੀ ਆਏ ਹੋ, ਤੁਸੀਂ ਦੇਖ ਹੀ ਲੈਣਾ ਵੀ ਕਿੱਦਾਂ ਬਣਦਾ, ਕਿਉਂਕਿ ਜਿਹੜੀ ਨੈਚੁਰਲ ਚੀਜ਼ ਆ ਨਾ ਜੀ, ਉਹਨੇ ਆਟੋਮੈਟਿਕਲੀ ਸਾਰਾ ਕੁਝ ਆਪਣੇ ਆਪ ਹੋ ਜਾਣਾ, ਉਹਦੇ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ।
ਹਾਂ, ਇਹ ਕੀ ਹੈ? ਹਾਂ, ਪਰ ਜਿਵੇਂ ਆਪਣੇ ਪਹਿਲਾਂ ਪਿੰਡਾਂ 'ਚ ਘੁਲਾੜੀਆਂ ਚੱਲਦੀਆਂ, ਉੱਥੇ ਕਿਹੜਾ ਲੋਕ ਚੀਨੀ ਪਾਉਂਦੇ ਸੀ, ਹਨਾ?
ਬਿਲਕੁਲ ਬਿਲਕੁਲ, ਘਰਾਂ 'ਚ ਸਾਡੇ ਆਲਰੇਡੀ ਸਾਡੇ ਇੱਕ ਇੱਕ ਕਿੱਲਾ ਗੰਨੇ ਦਾ ਹੁੰਦਾ ਸੀ ਜਦੋਂ ਮੇਰੇ ਦਾਦਾ ਜੀ ਹੁੰਦੇ ਸੀ, ਹੁਣ ਤਾਂ ਦੇਖੋ ਇੱਕ ਵਿੱਘਾ ਤੁਹਾਡੇ ਸਾਹਮਣੇ ਇੱਧਰ ਖੜਾ
ਨਹੀਂ, ਜਿਹੜਾ ਗੰਨਾ ਤੁਸੀਂ ਬਾਹਰੋਂ ਲੈ ਕੇ ਆਉਂਦੇ ਹੋ ਜਾਂ ਕੀ ਕਰਦੇ?
ਨਾ ਜੀ, ਅਸੀਂ ਆਪਣਾ ਹੀ ਬਸ ਪੈਦਾ ਕਰਦੇ ਆ। ਦੇਖੋ ਆ ਤੁਹਾਡੇ ਸਾਹਮਣੇ ਖੜਾ।
ਅੱਛਾ, ਇਹ ਜਿਹੜਾ ਸਾਹਮਣੇ ਕੈਮਰਾਮੈਨ ਕਰੂੰਗਾ ਦਿਖਾ ਦੇ, ਇਹ ਗੰਨਾ ਤੁਹਾਡਾ ਬੀਜਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਇਹ ਇੱਕ ਵਿੱਘਾ ਥਾਂ ਜੀ, ਇਹ ਆਰਗੈਨਿਕ।
ਕਿੰਨਾ ਗੰਨਾ ਬੀਜਦੇ ਹੋ? ਇੱਕ ਬਿੱਘਾ ਤੁਸੀਂ ਗੰਨਾ ਬੀਜ ਆਰਗੈਨਿਕ ਬੀਜਦੇ ਹੋ, ਤੇ ਇਹਦੇ ਨਾਲ ਫਿਰ ਕਿੰਨਾ ਕੁ ਗੁੜ ਤਿਆਰ ਹੋ ਜਾਂਦਾ?
ਹਾਂਜੀ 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 ਹਾਂਜੀ। ਇਹਦੇ ਨਾਲ ਤਕਰੀਬਨ ਚਾਰ ਤੋਂ ਪੰਜ ਕੁਆਂਟਲ ਦੀ ਪ੍ਰੋਡਕਸ਼ਨ ਨਿਕਲ ਆਉਂਦੀ ਆ
ਚਾਰ ਤੋਂ ਪੰਜ ਕੁਇੰਟਲ ਗੁੜ ਤੇ ਸ਼ੱਕਰ ਦੋਨੇ ਮਿਲਾ ਕੇ।
ਦੋਨੇ। ਹਾਂ, ਟੋਟਲ ਮਤਲਬ ਟੋਟਲ ਜਿਹੜੀ ਆਊਟਪੁੱਟ।
ਫਿਰ ਹਰ ਬੰਦਾ ਸੋਚਦਾ ਹੁੰਦਾ ਵੀ ਕਮਾਈ ਪੁੱਛੋ, ਕਮਾਈ ਕਿੰਨੀ ਹੋ ਜਾਂਦੀ ਹੈ?
ਹਾਂਜੀ, ਕਮਾਈ ਤੁਸੀਂ ਦੇਖੋ ਜੀ, ਅਸੀਂ ਡੇਢ ਸੌ ਰੁਪਏ ਕਿਲੋ ਦਿੰਦੇ ਆ।
ਹੂੰ
ਤੁਸੀਂ ਖੁਦ ਕੈਲਕੂਲੇਟਰ ਲਾ ਲਓ ਵੀ ਕਿੰਨੇ ਪੈਸੇ ਬਣਦੇ ਆ।
ਹੂੰ ਜਿਵੇਂ ਮੰਨ ਲਓ ਤੁਸੀਂ ਹੋਰ ਵੀ ਫਸਲਾਂ ਬੀਜਦੇ ਹੋਵੋਗੇ, ਹੋਰ ਫਸਲਾਂ ਨੇ ਜਿਹੜੀਆਂ, ਉਹਨਾਂ ਦੇ ਨਾਲੋਂ ਇਹਦੇ 'ਚ ਕਮਾਈ 'ਚ ਕਿੰਨਾ ਕੁ ਵਾਧਾ ਹੈ, ਕਿੰਨਾ ਕੁ ਘਾਟਾ ਹੈ, ਕੀ ਹੈ?
ਇਹ ਮਿਹਨਤ ਜ਼ਿਆਦਾ ਮੰਗਦੀ ਹੈ ਜੀ ਇਹ ਚੀਜ਼। ਜਿੱਦਾਂ ਮਤਲਬ ਹੁਣ ਇੱਥੇ ਜਿਹੜੀ ਫਿਜ਼ੀਕਲ ਲੇਬਰ ਆ ਉਹ ਜ਼ਿਆਦਾ ਆ। ਜਿਵੇਂ ਹੁਣ ਕਣਕ ਤੇ ਝੋਨਾ, ਇਹ ਜਿਹੜੀਆਂ ਫਸਲਾਂ ਨੇ, ਇਹਦੇ 'ਚ ਬੰਦੇ ਨੂੰ ਜ਼ਿਆਦਾ ਫਿਜ਼ੀਕਲ ਲੇਬਰ ਨਹੀਂ ਕਰਨੀ ਪੈਂਦੀ।
ਹੂੰ
ਇਹ ਅਣਖੇਜ ਕੰਮ ਆ, ਮਿਹਨਤ ਦਾ ਕੰਮ ਆ।
ਹੂੰ ਹੂੰ
ਲੋਕ ਇਹ ਚੀਜ਼ਾਂ ਕਰਕੇ ਨਹੀਂ ਰਾਜੀ ਹੈਗੇ ਅੱਜ ਦੀ ਡੇਟ ਦੇ ਵਿੱਚ, ਹਨਾ। ਹਰ ਕੋਈ ਚਾਹੁੰਦਾ ਵੀ ਮੈਂ ਕੋਈ ਜ਼ਿਆਦਾ, ਹਾਂਜੀ, ਮਸ਼ੀਨੀ, ਹਾਂ ਵੀ ਬਸ ਉਹ ਕੰਬਾਈਨ ਲੱਗੀ ਵੀ ਵੱਢ ਦੋ, ਟਰੈਕਟਰ ਨੇ ਬੀਜ ਦੇਣੀ ਆ, ਤੁਸੀਂ ਸਿਰਫ ਪਾਣੀ ਦੇਖਣਾ ਜਾਂ ਮੈਨੇਜਮੈਂਟ ਕਰਨੀ ਆ।
ਹੱਥੀਂ ਮਿਹਨਤ ਨਹੀਂ ਕਰਨੀ ਚਾਹੁੰਦਾ, ਹਰ ਕੋਈ ਕਹਿੰਦਾ ਯਾਰ ਮਸ਼ੀਨੀ ਨਾਲ ਹੀ ਕਰ ਲਓ। ਹੂੰ
ਇਹਦੇ 'ਚ ਇਹ ਚੀਜ਼ ਨਹੀਂ ਹੈਗੀ।
ਬਈ ਅੱਜ ਕੱਲ੍ਹ ਜਿਵੇਂ ਕਮਰਸ਼ੀਅਲ ਘਲਾੜੀਆਂ, ਜਿਵੇਂ ਪਹਿਲਾਂ ਵੀ ਆਪਾਂ ਕੀਤਾ, ਬਹੁਤ ਹੋ ਗਈਆਂ ਨਾ, ਜਿਹੜੇ ਰੋਡ ਤੇ ਚੱਲ ਜਾਓ ਹਰ ਕਿਲੋ ਦੋ ਕਿਲੋਮੀਟਰ ਤੇ ਤੁਹਾਨੂੰ ਘਲਾੜੀ ਨਜ਼ਰ ਆ ਜਾਂਦੀ ਹੈ, ਉਹਨਾਂ ਦੀ ਪ੍ਰੋਡਕਸ਼ਨ ਵੀ ਬਹੁਤ ਹੁੰਦੀ ਹੈ, ਹਨਾ।
ਹਾਂਜੀ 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 ਹਾਂਜੀ।
ਤੁਸੀਂ ਕਿੰਨੀ ਕੁ ਇਹਦੇ ਤੇ ਆ ਬਾਈ ਨੂੰ ਮੈਂ ਇੱਕ ਵਾਰ ਕੈਮਰਾਮੈਨ ਕਹੂੰਗਾ ਇੱਧਰ ਦਿਖਾ ਦੇ, ਜਿਵੇਂ ਇੱਧਰ ਆ ਬਾਈ, ਇਹਨੂੰ ਤੁਸੀਂ ਕਹਿੰਦੇ ਕੀ ਹੋ?
ਇਹ ਘਲਾੜੀ ਹੈ ਜੀ, ਸਾਡਾ ਛੋਟਾ ਯੂਨਿਟ ਹੈ, ਪੁਰਾਣਾ ਹੀ ਇਹ ਤਕਰੀਬਨ।
ਇਹਨੂੰ ਘਲਾੜੀ। ਹਾਂ, ਦਾਦਿਆਂ ਦੇ ਟਾਈਮ ਦਾ।
ਹਾਂ ਜੀ, ਉਦੋਂ ਦਾ ਹੀ ਹੈ। ਇੱਕ ਵਾਰੀ ਵਿਚਾਲੇ ਅਸੀਂ ਬਦਲੀ ਸੀਗੀ ਜਿਹੜੀ, ਇਹ ਪੱਚੀ ਸਾਲ ਪੁਰਾਣੀ ਆ।
ਹਾਂ
ਇਹ ਤੋਂ ਪਹਿਲਾਂ ਸੀ ਜਿਹੜੀ ਉਹ ਦੇਤੀ ਸੀਗੀ ਅਸੀਂ, ਇਹ ਲੈ ਆਂਦੀ ਸੀ ਦੇ ਕੇ, ਜਿੱਦਾਂ ਹੈ ਉਹ ਵੀ ਐਡੀ ਹੈ ਸੀ।
ਹਾਂ ਅੱਛਾ, ਜਾਣੀ ਇਹ ਘਲਾੜੀ ਪੱਚੀ ਸਾਲ ਪੁਰਾਣੀ ਹੈ, ਇਸ ਤੋਂ ਪਹਿਲਾਂ ਜਿਹੜੇ ਦਾਦਾ ਜੀ ਉਹਨਾਂ ਵਾਲੀ ਸੀ ਉਹ ਇਸ ਤੋਂ ਵੀ ਛੋਟੀ ਸੀ।
ਹਾਂ, ਉਹ ਉਹ ਹੋਰ ਸੀ। ਹਾਂਜੀ ਹਾਂਜੀ, ਉਹ ਦੇ ਕੇ ਫਿਰ ਇਹ ਲੈ ਲਈ ਸੀਗੀ ਜੀ।
ਹਾਂ ਹਾਂ
ਇਹ ਖਾਦੀ ਬੋਰਡ ਤੋਂ ਪਹਿਲਾਂ ਅਸੀਂ ਲਈ ਸੀਗੀ, ਪੰਜਾਬ ਖਾਦੀ ਬੋਰਡ ਲੋਨ ਕਰਦਾ ਹੁੰਦਾ ਸੀ ਉਹ ਸਬਸਿਡੀ।
ਅੱਛਾ, ਲੋਨ।
ਹਾਂਜੀ, ਉਹਨਾਂ ਤੋਂ ਲਈ ਸੀ ਪਹਿਲੀ ਘਲਾੜੀ, ਬਲਦਾਂ ਵਾਲੀ ਘਲਾੜੀ ਸੀਗੀ ਉਹ।
ਹੂੰ ਅੱਛਾ, ਉਦੋਂ ਬਲਦਾਂ ਨਾਲ ਚੱਲਦੀ ਸੀ, ਜਿਵੇਂ ਹੁਣ ਤੁਸੀਂ ਇੰਜਨ ਲਾਇਆ।
ਹਾਂਜੀ ਹਾਂਜੀ ਹਾਂਜੀ, ਉਹਦੇ ਇੱਥੇ ਗਰਦਲ ਪੈਂਦੀ ਸੀ, ਉਹ ਏਦਾਂ ਘੁੰਮਦੀ ਸੀ ਜਿੱਦਾਂ ਬਲਦ ਘੁਮਾਉਂਦੇ ਸੀ।
ਬਈ ਤੁਸੀਂ ਉਹ ਘਲਾੜੀ ਚਲਾਈ ਹੈ, ਦੇਖੀ ਹੈ?
ਦੇਖੀ ਆ ਜੀ, ਮੈਂ ਛੋਟਾ ਜਿਹਾ ਹੁੰਦਾ ਸੀ ਉਦੋਂ।
ਹਾਂ, ਯਾਨੀ ਚਲਾਈ ਨਹੀਂ।
ਨਹੀਂ, ਮੈਂ ਦੇਖੀ ਆ, ਮੇਰੇ ਪੇਰੈਂਟਸ ਮਤਲਬ ਕੰਮ ਕਰਦੇ ਮੈਂ ਦੇਖੇ ਨੇ।
ਹਾਂ, ਜਿਵੇਂ ਇੱਥੋਂ ਚਲੋ ਤੁਸੀਂ ਗੰਨਾ ਪੀੜਤਾ, ਉਸ ਤੋਂ ਬਾਅਦ ਇੱਧਰ।
ਰਸ ਜਿਹੜਾ ਉੱਥੇ ਜਿੱਦਾਂ ਅਸੀਂ ਆ ਛੇ ਬਾਲਟੀਆਂ ਰਸ ਦੀਆਂ ਕੱਢਦੇ ਆ, ਇਹ ਨੱਬੇ ਤੋਂ ਪਚਾਨਵੇਂ ਛਿਆਨਵੇਂ ਲੀਟਰ ਦੇ ਲਮਸਮ ਰਸ ਜਿਹੜਾ ਉਹ ਹੁੰਦਾ ਜੀ।
ਹੂੰ
ਉਸ ਤੋਂ ਬਾਅਦ ਇਹਨੂੰ ਪੁਣ ਕੇ ਜਿੱਦਾਂ ਤੁਹਾਨੂੰ ਦਿਖਾਇਆ, ਇਹਦੇ 'ਚ ਪਾ ਲੈਣਾ।
ਹੂੰ
ਇਹਦੇ 'ਚ ਅੱਗ ਬਾਲ ਕੇ ਜਿੱਦਾਂ ਹੁਣ ਇੱਧਰ ਜੀ ਹਵਾ ਜਾਂਦੀ ਆ, ਇੱਥੇ ਝਰਨਾ ਲੱਗਾ, ਇਹਦੇ ਵਿੱਚ ਦੀ ਉਹ ਅੱਗ ਨੂੰ ਬਲਣ ਦੇ ਵਿੱਚ ਮਦਦ ਕਰਦੀ ਆ।
ਹੂੰ ਹੂੰ
ਉਹ ਐਗਜ਼ੌਸਟ ਆ, ਚਿਮਨੀ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ, ਉੱਥੋਂ ਧੂੰਆਂ ਬਾਹਰ ਜਾਂਦਾ।
ਹੂੰ ਚਿਮਨੀ ਕਹਿੰਦੇ ਹਾਂ। ਹੂੰ
ਜਦੋਂ ਇਹ ਬਣ ਜੂਗਾ, ਇੱਧਰ ਗੱਡ ਹੁੰਦਾ, ਉਹ ਹੁਣ ਇੱਥੇ ਰੱਖਿਆ, ਰੱਖਾਂਗੇ ਹੁਣ ਇੱਥੇ ਤੁਹਾਨੂੰ ਦਿਖਾ ਦਿਆਂਗੇ ਉਹ ਵੀ।
ਹੂੰ
ਉਹਦੇ ਵਿੱਚ ਇਹਨੂੰ ਆਪਾਂ ਪਲਟੀ ਕਰ ਲੈਣਾ ਕੜਾਹੇ।
ਹੂੰ
ਉਹਨੂੰ ਹਿਲਾ ਕੇ ਉਹਨੂੰ ਠੰਡਾ ਕਰ ਦੇਣਾ।
ਇਹ ਕਿੰਨੀ ਦੇਰ ਦੀ ਹੈਗਾ ਪ੍ਰੋਸੀਜਰ ਹੁੰਦਾ, ਕਿੰਨੀ ਦੇਰ ਦੇ ਵਿੱਚ ਗੁੜ ਇਹ ਤਿਆਰ ਹੋ ਜਾਂਦਾ?
ਇਹ ਗੁੜ ਜਿਹੜਾ ਜੀ ਇਹ ਤਕਰੀਬਨ ਆਹ ਦਿਨਾਂ ਦੇ ਵਿੱਚ ਸਰਦੀ 'ਚ ਪੰਤਾਲੀ ਕੁ ਮਿੰਟ ਲੱਗਦਾ ਵਾ।
ਹੂੰ
ਉਦੋਂ ਬਾਅਦ ਦੇ ਵਿੱਚ ਜਿਹੜਾ ਜਦੋਂ ਇਹ ਗਰਮ ਹੋ ਜਾਂਦੀ ਆ ਤੇ ਗਾਹਾਂ ਫਰਵਰੀ ਦੇ ਵਿੱਚ ਆਪਾਂ ਚਲੇ ਜਾਂਦੇ ਆ, ਫਰਵਰੀ ਦੇ ਵਿੱਚ ਜਿਹੜਾ ਇਹਨੂੰ ਤੀਹ ਤੋਂ ਪੈਂਤੀ ਮਿੰਟ ਲੱਗਦੇ ਆ।
ਜਿਵੇਂ ਤੁਸੀਂ ਕਿਹਾ ਮੈਂ ਨੱਬੇ ਕਿਲੋ ਰਸ ਸੀਗਾ ਇਹ, ਨੱਬੇ ਕਿਲੋ ਰਸ ਦੇ ਵਿੱਚੋਂ ਕਿੰਨਾ ਗੁੜ ਜਾਂ ਕਿੰਨੀ ਸ਼ੱਕਰ ਨਿਕਲਿਆ ਹੋਊ?
ਹਾਂਜੀ, ਅੱਜ ਦੀ ਰੇਟ 'ਚ ਚੋਂ ਨਿਕਲੂਗਾ ਜੀ ਅਠਾਰਾਂ ਤੋਂ ਉੱਨੀ ਕਿਲੋ ਹੁਣ ਪ੍ਰੈਜ਼ੈਂਟ।
ਹੂੰ
ਇਹੀ ਫਰਵਰੀ ਦੇ ਲਾਸਟ 'ਚ ਮਾਰਚ ਦੇ ਸਟਾਰਟਿੰਗ 'ਚ ਤੁਸੀਂ ਕੱਢੋਗੇ ਤਾਂ ਚੌਵੀ ਕਿਲੋ ਦੇ ਲਮਸਮ ਨਿਕਲਿਆ ਆਉਂਦਾ, ਕਿਉਂਕਿ ਉਹ 'ਚ ਚੀਨੀ, ਇਹ 'ਚ ਰਸ ਵੱਧ ਜਾਂਦਾ, ਯਾਨੀ ਗਾੜਾ ਹੋ ਜਾਂਦਾ, ਮਿੱਠਾ ਵੱਧ ਜਾਂਦਾ ਹੈ ਕਹ ਲਓ ਗੰਨੇ ਦੇ ਵਿੱਚ ਫਰਵਰੀ ਮਾਰਚ ਦੇ ਵਿੱਚ ਜਾ ਕੇ।
ਮਤਲਬ ਇੰਨਾ ਪ੍ਰੋਡਕਸ਼ਨ 'ਚ ਇੰਨਾ ਫਰਕ ਕਿਵੇਂ ਇਸ ਮੌਸਮ 'ਚ? ਫਰਵਰੀ ਮਾਰਚ 'ਚ, ਅੱਛਾ, ਇਸ ਟਾਈਮ ਘਟ ਜਾਂਦਾ।
ਹਾਂਜੀ ਹਾਂਜੀ, ਇਸ ਟਾਈਮ ਥੋੜਾ ਘੱਟ ਹੁੰਦਾ, ਇਹ ਸਟਾਰਟਿੰਗ ਪੁਆਇੰਟ ਆ।
ਹੂੰ ਜਿਵੇਂ ਮੰਨ ਲਓ ਇਹਨਾਂ ਦੇ ਗੰਨੇ ਦੀਆਂ ਕਿਸਮਾਂ ਕਿਹੜੀ ਕਿਹੜੀ ਹੁੰਦੀਆਂ, ਤੁਸੀਂ ਕਿਹੜੀ ਕਿਸਮ ਦਾ?
ਬਹੁਤ ਸਾਰੀਆਂ ਕਿਸਮਾਂ ਨੇ ਜੀ। ਅਸੀਂ ਜਿਹੜੀ ਬੀਜਦੇ, ਸਾਡੇ ਪੇਰੈਂਟਸ ਵੀ ਸ਼ੁਰੂ ਤੋਂ ਇਹ ਜ਼ੀਰੋ ਉਨਾਨਵੇਂ ਜ਼ੀਰੋ ਪੰਜ ਬੀਜਦੇ ਆ ਬੀਜ, ਜਿਹੜਾ ਜ਼ੀਰੋ ਉਨਾਨਵੇਂ ਆਪਾਂ ਕਹਿੰਦੇ ਉਹੀ ਆ।
ਕੋਈ ਅਜਿਹੀ ਵੀ ਗੱਲ ਹੁੰਦੀ ਹੈ ਵੀ ਫਲਾਣੇ ਗੰਨੇ ਦੇ ਵਿੱਚੋਂ ਗੁੜ ਵੱਧ ਨਿਕਲ ਜਾਂਦਾ, ਫਲਾਣੇ ਚੋਂ ਘੱਟ ਨਿਕਲ ਜਾਂਦਾ?
ਹਾਂਜੀ, ਇਹ ਬਹੁਤ ਸਾਰਾ ਹੈਗਾ ਜੀ। ਇਹ ਅਸੀਂ ਇਸ ਰੇਸ ਚੋਂ ਬਾਹਰ ਆ, ਅਸੀਂ ਗੰਨਾ ਬੀਜ ਕੇ ਭੁੱਲ ਜਾਣਾ।
ਹੂੰ ਤੁਸੀਂ ਪ੍ਰੋਡਕਸ਼ਨ ਦੇ ਵਿੱਚ ਨਹੀਂ ਵਿਸ਼ਵਾਸ?
ਅਸੀਂ ਕੁਆਲਿਟੀ 'ਚ ਵਿਸ਼ਵਾਸ ਕਰਦੇ ਆ ਜੀ, ਕੁਆਂਟੀਟੀ 'ਚ ਨਹੀਂ ਕਰਦੇ।
ਹੂੰ ਫਿਰ ਜਿਹੜੇ ਗਾਹਕ ਆ ਉਹ ਕਿੱਥੋਂ ਕਿੱਥੋਂ ਆਉਂਦੇ ਆ?
ਗਾਹਕ ਦਾ ਜੀ ਤੁਸੀਂ ਦੇਖੋ ਕੋਈ ਯੂਪੀ ਤੋਂ, ਕੋਈ ਖੰਨੇ ਤੋਂ, ਕੋਈ ਲੁਧਿਆਣੇ ਤੋਂ, ਜਿਹੜੇ ਬੰਦੇ ਸੱਜਣ ਮੇਰੇ ਨਾਲ ਜੁੜੇ ਹੋਏ ਨੇ ਪੁਰਾਣੇ, ਕੋਈ ਸਾਡੇ ਪੇਰੈਂਟਸ ਨਾਲ ਜੁੜੇ ਹੋਏ ਸੀ।
ਹੂੰ
ਮੈਂ ਸੋਸ਼ਲ ਮੀਡੀਆ ਤੇ ਰਹਿਣਾ, ਮੇਰੇ ਨਾਲ ਵੀ ਬਹੁਤ ਲੋਕ ਜੁੜੇ ਹੋਏ ਨੇ, ਹਨਾ ਜੀ।
ਹੂੰ
ਉਹ ਮੈਨੂੰ ਫਿਰ ਇਦਾਂ ਮੇਰੇ ਨਾਲ ਕੰਟੈਕਟ ਕਰ ਲੈਂਦੇ ਆ। ਹੁਣ ਰੀਸੈਂਟਲੀ ਆਸਟ੍ਰੇਲੀਆ ਤੋਂ ਕਿਸੇ ਨੇ ਮੇਰੇ ਨਾਲ ਕੰਟੈਕਟ ਕੀਤਾ ਸੀ ਇਦਾਂ ਹੀ, ਇੱਕ ਕੁਆਂਟਲ ਗੁੜ ਉਹ ਕਹਿੰਦੇ ਸਾਨੂੰ ਚਾਹੀਦਾ।
ਹੂੰ
ਉਹ ਨਾਭੇ ਦੇ ਨੇ ਪਿੱਛੋਂ, ਉਹ ਮੁੰਡਾ ਰਾਜੂ ਕਰਕੇ ਮਸ਼ਹੂਰ ਨੇ ਉਹ ਕਾਫੀ, ਕੁੱਤੇ ਕੱਤਿਆਂ ਦਾ ਉਹਨਾਂ ਦਾ ਹੈਗਾ, ਜਿਹੜੇ ਇੰਪੋਰਟ ਬਲੱਡ ਲਾਈਨ ਉਹਨਾਂ ਕੋਲ ਹੈਗੀ ਆ, ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦਾ ਮੈਨੂੰ ਆਇਆ ਹੋਇਆ ਫੋਨ।
ਹੂੰ ਹੂੰ
ਸੋ ਇਸ ਤਰੀਕੇ ਨਾਲ ਕੋਈ ਬਾਹਲੀ ਇਹ ਚ ਮਾਰਕੀਟ ਵਿੱਚ ਸਾਨੂੰ ਕੋਈ ਸਮੱਸਿਆ ਨਹੀਂ ਹੈ।
ਹੂੰ ਉਹ ਕਹਿੰਦੇ ਚੰਗੀ ਕੁਆਲਿਟੀ ਹੋਵੇ ਮਾਂ ਲੋਕ ਆਪੇ ਹੀ ਜਾਣ ਚ ਆ ਜਾਂਦੇ ਆ।
ਮਾਰਕੀਟਿੰਗ ਆਪੀ ਆਪੀ ਆਉਂਦੇ ਆ ਜੀ। ਤੁਸੀਂ ਦੇਖੋ ਇੱਥੇ ਆਲੇ ਦੁਆਲੇ ਤੁਹਾਨੂੰ ਕੁਝ ਨਜ਼ਰ ਆਉਂਦਾ? ਜਿਹਨੂੰ ਪਤਾ ਉਹਨੇ ਇੱਥੇ ਆ ਜਾਣਾ।
ਹੂੰ
ਜਿਹੜੇ ਲੋਕ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਨੇ ਆਟੋਮੈਟਿਕਲੀ ਕੁਆਲਿਟੀ ਸਾਡੀ, ਜਿਹਨਾਂ ਨੂੰ ਪਤਾ, ਜਿਹਨਾਂ ਸਾਨੂੰ ਪਰਖਿਆ, ਹਾਂਜੀ, ਆਪੇ ਆ ਜਾਂਦੇ ਨੇ ਜਿਹਨਾਂ ਸਾਨੂੰ ਪਰਖਿਆ ਹੋਇਆ,
ਜਿਵੇਂ ਕਹਿੰਦੇ ਮਿੱਠੇ ਤੇ ਮੱਖੀਆਂ ਆਪੇ ਹੀ ਆ ਜਾਂਦੇ ਜਾਣ ਜੀ, ਇੱਥੇ ਫਿਰ ਆਪੇ ਹੀ ਆ ਜਾਂਦੇ। ਹੂੰ
ਠੀਕ ਹੈ ਜੀ, ਸਾਡੇ ਤੋਂ ਲੈ ਗਏ, ਪਰਖ ਲਿਆ, ਉਹ ਆਉਂਦੇ ਆ।
ਇਹ ਸਾਡੇ ਨਾਲ ਬਾਈ ਸੀਗੇ ਜਿਹੜੇ ਕਹਿੰਦੇ ਦਾਦਾ ਜੀ ਉਹਨਾਂ ਨੇ ਘਲਾੜੀ ਚਲਾਈ ਸੀਗੀ ਤੇ ਹੁਣ ਇਹ ਰਨ ਕਰ ਰਹੇ ਨੇ। ਤੇ ਹੁਣ ਪਹਿਲਾਂ ਤਾਂ ਕਹਿੰਦੇ ਸੀ ਕਿ ਦਾਦੇ ਪੋਤੇ ਦੀ ਘਲਾੜੀ ਆ, ਹੁਣ ਪੜਪੋਤਾ ਵੀ ਆ ਜਿਹੜਾ ਕੈਨੇਡਾ ਦੇ ਵਿੱਚ ਉਹ ਆ ਚੁੱਕਿਆ, ਉਹਨਾਂ ਨਾਲ ਵੀ ਗੱਲਬਾਤ ਆਪਾਂ ਕਰਦੇ ਆ। ਉਹਨਾਂ ਨਾਲ ਗੱਲ ਕੀਤੀ ਆ ਜਿਹੜੇ ਆਪਣੇ ਦਾਦਾ ਜੀ ਦੀ ਵਿਰਾਸਤ ਨੂੰ ਅੱਗੇ ਚਲਾ ਰਹੇ ਨੇ, ਉਹਨਾਂ ਦੇ ਪੜਪੋਤਾ ਵੀ ਸਾਡੇ ਨਾਲ ਹੈ। ਜਿਵੇਂ ਕਹਿ ਸਕਦੇ ਆ ਕਿ ਤੀਜੀ ਪੌੜੀ ਹੈ, ਜਿਹੜੇ ਵੈਸੇ ਤਾਂ ਕੈਨੇਡਾ 'ਚ ਰਹਿੰਦੇ। ਅੱਜ ਸਾਡਾ ਜਿਹੜਾ ਯੂਥ ਹੈ, ਹਰ ਜਿਹੜਾ ਨੌਜਵਾਨ ਆ ਉਹ ਵਿਦੇਸ਼ 'ਚ ਜਾਣਾ ਚਾਹੁੰਦਾ, ਕੈਨੇਡਾ ਜਾਣਾ ਚਾਹੁੰਦਾ, ਆਸਟ੍ਰੇਲੀਆ ਜਾਣਾ ਚਾਹੁੰਦਾ, ਹੋਰ ਦੇਸ਼ਾਂ ਦੇ ਵਿੱਚ ਜਾਣਾ ਚਾਹੁੰਦਾ, ਪਰ ਇਹ ਨੌਜਵਾਨ ਹੈ ਜਿਹੜਾ ਇਸ ਮੌਸਮ 'ਚ ਘਲਾੜੀ ਚੱਲੀ ਹੈ ਤਾਂ ਕੈਨੇਡਾ ਨੂੰ ਛੱਡ ਕੇ ਪੰਜਾਬ ਦੇ ਵਿੱਚ ਹੈ। ਬਾਈ ਕੀ ਨਾਮ ਹੈ ਤੁਹਾਡਾ, ਕੈਨੇਡਾ ਕਿੱਥੇ ਰਹਿੰਦੇ ਹੋ?
ਮੇਰਾ ਨਾਮ ਹੈਗਾ ਜੀ ਹਰਸ਼ਪ੍ਰੀਤ ਗਿੱਲ ਤੇ ਮੈਂ ਰਹਿੰਦਾ ਸੀਗਾ ਸਰੀ, ਤੇ ਮੇਰੀ ਹਾਈ ਸਕੂਲ ਵਗੈਰਾ ਵੀ ਉੱਥੇ, ਮੈਨੂੰ ਅੱਠ ਸਾਲ ਹੋ ਗਏ ਉੱਥੇ। ਮੈਂ ਸਾਰਾ ਕੁਝ ਦੇਖ ਦੂਖ ਕੇ ਹਿਸਾਬ ਕਿਤਾਬ ਇਹ ਲਿਆ ਵੀ ਬੈਸਟ ਚੀਜ਼ ਇਹੀ ਹੈ, ਜਿੱਥੇ ਤੁਸੀਂ ਨਿੱਕੇ ਹੁੰਦੇ ਵੱਡੇ ਹੋਏ ਹੋ ਜਾਂ ਜਿਹੜੀ ਤੁਹਾਡੀ ਆਪਣੀ ਧਰਤੀ ਹੈ, ਉੱਥੇ ਜਾਓ ਤਾਂ ਵੱਧ ਬੈਨੀਫਿਟ ਹੈ ਰਾਦਰ then ਤੁਸੀਂ ਕਿਸੇ ਹੋਰ ਦੀ ਜਗ੍ਹਾ, ਕਿਸੇ ਹੋਰ ਦੀ ਕੰਟਰੀ ਬਿਲਡ ਕਰੋ।
ਸੋ ਮੇਰੀ ਇਹੀ ਟਰਾਈ ਹੈ, ਕਿਉਂਕਿ ਮੇਰੇ ਡੈਡੀ ਹੋਣ ਤੇ ਮੇਰੇ ਦਾਦੇ ਹੋਣ ਤੋਂ ਚੱਲਦੀ ਹੈ ਇਹ ਚੀਜ਼। ਅੱਗੇ ਮੈਂ ਸੋਚ ਰਿਹਾ ਵੀ ਮੈਂ ਵੀ ਇਹੀ ਚਲਾਉਣੀ ਹੈ, ਅੱਗੇ ਜਵਾਕਾਂ ਨੂੰ ਵੀ ਇਹ ਸਿਖਾਵਾਂਗੇ।
ਪਰ ਨਾਲ ਕਹਿ ਦਿੰਦੇ ਆ ਜਿਹੜਾ ਕੈਨੇਡਾ ਦਾ ਕਹਿੰਦੇ ਵਾਤਾਵਰਨ ਬੜਾ ਸਾਫ਼ ਸੁਥਰਾ ਹੈ। ਹੁਣ ਇੱਥੇ ਘਲਾੜੀ ਕਹਿੰਦੇ ਧੂੰਆਂ ਅੱਖਾਂ 'ਚ ਪੈਂਦਾ ਹੋਣਾ, ਪੈਂਦਾ ਨਹੀਂ ਅੱਖਾਂ 'ਚ ਧੂੰਆਂ?
ਉਹ ਉੱਥੇ ਅੱਖਾਂ 'ਚ ਸਨੋ ਪੈਂਦੀ ਹੈ ਲੋਕਾਂ ਦੇ, ਉਹਦਾ ਬੁਰਾ ਹਾਲ ਆ। ਜਿਹੜਾ ਸਾਰੀ ਦਿਹਾੜੀ ਮੀਂਹ ਪੈਂਦਾ ਉਹਦਾ ਬੁਰਾ ਹਾਲ ਆ। ਉੱਥੇ ਕੰਮ ਚੱਲੀ, ਇੱਥੇ ਆਪਣੀ ਐਸ਼ ਧੂੰਆਂ ਕੀ ਹੈ, ਕੋਈ ਗੱਲ ਨਹੀਂ, ਇਹ ਵੀ ਨੈਚੁਰਲ ਚੀਜ਼ ਹੀ ਹੈ, ਪੈਣੀ ਚਾਹੀਦੀ ਹੈ।
ਹੂੰ
ਨਹੀਂ, ਇਹਦੇ 'ਚ ਹੀ ਵੱਡਾ ਹੋਇਆ ਜੀ, ਇਹ ਧੂਏ 'ਚ ਹੀ ਵੱਡਾ, ਇੱਥੇ ਹੀ ਰਿਹਾ ਛੋਟਾ ਹੁੰਦਾ। ਹਾਂਜੀ
ਹੋਏ ਤਾਂ ਸਾਡਾ ਯੂਥ ਇਹਦੇ 'ਚ ਹੀ ਵੱਡਾ ਹੁੰਦਾ, ਪਰ ਜਦੋਂ ਕੈਨੇਡਾ ਵੱਲ ਨੂੰ ਚੱਲ ਜਾਂਦਾ ਭੁੱਲ ਜਾਂਦੇ ਆ ਨਾ ਸਾਰਾ ਕੁਝ।
ਹਾਂਜੀ ਹਾਂਜੀ, ਬੱਚਿਆਂ ਨੂੰ ਹੋ ਜਾਂਦਾ, ਏਦਾਂ ਹੋ ਜਾਂਦਾ। ਬਟ ਇਹ ਇਹ ਸ਼ੁਰੂ ਤੋਂ ਮੈਂ ਘੱਟ ਆਉਂਦਾ ਸੀ ਖੇਤ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਮੈਂ ਨਹੀਂ ਸੀ ਜੁੜਿਆ।
ਹੂੰ
ਇਹ ਆਪਣੇ ਦਾਦਾ ਜੀ ਨਾਲ ਕਾਫੀ ਜੁੜਿਆ ਸੀ, ਟਰੈਕਟਰ ਵਗੈਰਾ ਇਹ ਛੋਟੇ ਹੁੰਦੇ ਹੀ ਚਲਾਉਣ ਲੱਗ ਗਿਆ ਸੀਗਾ ਜੀ।
ਅਕਸਰ ਕਹਿ ਵੀ ਦਿੰਦੇ ਪੋਤਿਆਂ ਦਾ ਦਾਦੇ ਨਾਲ ਹੀ ਵੱਧ ਪਿਆਰ ਹੁੰਦਾ।
ਹਾਂਜੀ, ਮੂਲ ਨਾਲੋਂ ਵਿਆਜ ਜਿਹੜਾ ਉਹ ਪਿਆਰਾ ਹੁੰਦਾ ਜੀ।
ਹਾਂ ਮੂਲ ਹੂੰ
ਹਾਂਜੀ ਹਾਂਜੀ ਹਾਂਜੀ।
ਇਹ ਸਾਡੇ ਨਾਲ ਬਾਈ ਹੋਣੀ ਸੀਗੇ ਜਿਹੜੇ ਇੱਕ ਮਸ਼ਹੂਰ ਆ ਦਾਦੇ ਪੋਤੇ ਦਾ ਘੁਲਾੜੀ, ਜਿਹੜੀ ਜਿੱਥੇ ਨੈਚੁਰਲ ਗੁੜ ਤਿਆਰ ਕਰਦਾ, ਆਰਗੈਨਿਕ ਜਿਹੜਾ ਗੰਨਾ ਖੁਦ ਹੀ ਤਿਆਰ ਕਰਦੇ ਆ ਤੇ ਉਹਦੇ ਤੋਂ ਗੁੜ ਤਿਆਰ ਕਰਦੇ ਆ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀ।